ਇਹ ਜੀ ਅਸੀਂ ਹੁਸ਼ਿਆਰਪੁਰ ਪੁਰ ਹੀਰਾਂ ਤੋਂ ਗੁਰੂ ਰਾਮਦਾਸ ਲੰਗਰ ਸੇਵਾ ਰਸੋਈ ਘਰ ਤੋਂ ਆਉਂਦੇ ਹਾਂ ਜੀ। ਇੱਕ ਸੌ ਚਾਲੀ ਕਿਲੋਮੀਟਰ ਦੇ ਕਰੀਬ ਅਸੀਂ ਸਫ਼ਰ ਤੈਅ ਕਰਕੇ ਆਉਂਦੇ ਹਾਂ ਜੀ।
ਰੋਜ਼ਾਨਾ?
ਰੋਜ਼ਾਨਾ ਡੇਲੀ ਜੀ।
ਕਿੰਨਾ ਕੁ ਲੰਗਰ ਗੁਰੂ ਦੀ ਕਿਰਪਾ ਨਾਲ ਤਿਆਰ ਕਰਕੇ ਲਿਆਉਂਦੇ ਹੋ?
ਅਸੀਂ ਸੰਗਤ ਦੇ ਹਿਸਾਬ ਨਾਲ ਨੇ, ਭਾਵੇਂ ਸਾਡੇ ਕੋਲ ਦੋ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਬੰਦਾ ਆ ਜੇ, ਅਸੀਂ ਉਸ ਹਿਸਾਬ ਦੇ ਨਾਲ ਲੰਗਰ ਲੈ ਕੇ ਆਉਂਦੇ ਜੀ। ਜੀ ਜਿਹੜੀ ਸਾਡੀ ਸੰਸਥਾ ਗੁਰੂ ਰਾਮਦਾਸ ਲੰਗਰ ਸੇਵਾ ਜੀ ਸੰਸਥਾ ਹੈਗੀ ਆ, ਇਹ ਸਾਰੇ ਪੰਜਾਬ ਦੇ ਜਿੰਨੇ ਵੀ ਸਿਵਲ ਹਸਪੀਟਲ ਹੈ, ਸਾਰਿਆਂ ਨੂੰ ਇਹ ਸੇਵਾ ਨਿਭਾ ਰਹੀ ਹੈ ਜੀ। ਹੁਣ ਇੱਕ ਮੈਂ ਇਸ ਬਾਰੇ ਹਰ ਕੋਈ ਝਿਜਕਦਾ ਬੋਲਣ ਵਾਸਤੇ, ਠੀਕ ਹੈ ਜੀ, ਪਰ ਸਾਡੇ ਗੱਲ ਕਰੀਏ ਇੱਕ ਸੰਸਥਾ ਵੱਲੋਂ ਆਏ, ਸਾਡੇ ਵੱਲੋਂ ਚੋਰ ਵੀ ਆਵੇ ਅਸੀਂ ਉਹਨੂੰ ਵੀ ਹੱਥ ਹੀ ਜੋੜਨੀ ਆ, ਸਾਡੀ ਵੱਲੋਂ ਸਾਧ ਵੀ ਹੋਵੇ ਅਸੀਂ ਉਹਨੂੰ ਵੀ ਹੱਥ ਹੀ ਜੋੜਨੇ ਆ, ਤੇ ਅਸੀਂ ਲੰਗਰ ਹੀ ਛਕਾਉਣਾ।
ਲੰਗਰ ਹੀ ਛਕਾਉਣਾ।
ਸਾਡੀ ਵੱਲੋਂ ਸਾਨੂੰ ਸਾਡੇ ਵਾਸਤੇ ਸਾਰੇ ਬਾਬੇ ਨਾਨਕ ਨੇ ਜਿੱਦਾਂ ਕਿਹਾ ਸੀ ਉਸ ਤਰ੍ਹਾਂ ਇੱਕ ਹੀ ਆ ਜੀ ਸਾਡੇ ਵਾਸਤੇ। ਸਾਡੇ ਵਾਸਤੇ ਜੋ ਵੀ ਆਵੇ ਸਾਡੀ ਇਹੋ ਹੀ ਹੁੰਦੀ ਆ ਕਿ ਕੋਈ ਭੁੱਖੇ ਖਾਲੀ ਪੇਟ ਨਾ ਰਵੇ, ਕੋਈ ਭੁੱਖਾ ਨਾ ਰਵੇ। ਮਤਲਬ ਕਿ ਅਮਰੀਕਨ ਨੇ ਆ ਜੀ ਭਾਈ ਮਨਜੀਤ ਸਿੰਘ ਜੀ, ਉਹਨਾਂ ਵੱਲੋਂ ਜੋ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ ਕਿ ਕੋਈ ਜੋ ਵੀ ਆਵੇ ਸਾਡੇ ਵਾਸਤੇ ਇੱਕ ਹੀ ਆ। ਬਜ਼ੁਰਗ ਆਵੇ ਉਹਨਾਂ ਦੇ ਪੈਰਾਂ ਤੱਕ ਹੱਥ ਲਾਓ, ਜੇ ਕੋਈ ਅਪਾਹਿਜ ਆ ਉਹਨੂੰ ਦੂਰ ਬੈਠਾ ਉਹਨੂੰ ਉਤਰ ਕੇ ਗੱਡੀ ਤੋਂ ਆਪ ਪ੍ਰਸ਼ਾਦਾ ਫੜਾ ਕੇ ਆਓ, ਤੇ ਮਤਲਬ ਕੋਈ ਦੁਖੀ ਨਾ ਜਾਵੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜ ਰਹੇ ਹੋ ਅਸਲੀਅਤ ਨਿਊਜ਼ ਦੇ ਨਾਲ ਤੇ ਮੈਂ ਹਾਂ ਵਿਸ਼ਾ। ਸਾਡਾ ਮਕਸਦ ਅਕਸਰ ਹੀ ਰਿਹਾ ਹੈ ਵੀ ਜੋ ਵਿਅਕਤੀ ਸਮਾਜ ਦੇ ਭਲੇ ਲਈ ਕੰਮ ਕਰਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਈਏ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਲੋਕ ਸਮਾਜ ਦੇ ਲਈ ਕੰਮ ਕਰ ਰਹੇ। ਅੱਜ ਪਹੁੰਚੇ ਹਾਂ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ, ਜਿੱਥੇ ਤੁਹਾਨੂੰ ਇੱਕ ਲੰਗਰ ਦੀ ਸੇਵਾ ਵਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਨ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਹੁਸ਼ਿਆਰਪੁਰ। ਇਹ ਰੋਜ਼ਾਨਾ ਹੀ ਕਰੀਬ ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ ਸਿਵਲ ਹਸਪਤਾਲ ਤਰਨਤਾਰਨ ਵਿਖੇ ਮਰੀਜ਼ਾਂ ਦੀ ਅਤੇ ਜੋ ਆਮ ਲੋਕ ਨੇ ਜੋ ਰੋਟੀ ਖਾਣ ਤੋਂ ਸਮਰੱਥ ਹੁੰਦੇ ਨੇ ਉਹਨਾਂ ਦੀ ਸੇਵਾ ਵਾਸਤੇ ਪਹੁੰਚਦੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਲੋਕਾਂ ਨੂੰ ਮੁਫਤ ਦੇ ਵਿੱਚ ਲੰਗਰ ਛਕਾਇਆ ਜਾ ਰਿਹਾ ਹੈ। ਗੁਰੂ ਰਾਮਦਾਸ ਦੀ ਨਗਰੀ, ਗੁਰੂ ਅਰਜਨ ਦੇਵ ਦੀ ਨਗਰੀ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ ਇੱਕ ਸੌ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇਹ ਗੁਰਸਿੱਖ ਭਰਾ, ਇੱਕ ਸੰਸਥਾ ਜੋ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਚੱਲਦੀ ਹੈ, ਅੱਜ ਇੱਥੇ ਲੰਗਰ ਲੈ ਕੇ ਪਹੁੰਚਦੇ ਨੇ।
ਇਹ ਛੱਡੋ ਫਿਰ।
ਰੋਜ਼ਾਨਾ ਲੰਗਰ ਲੈ ਕੇ ਪਹੁੰਚਦੇ ਨੇ। ਗੱਲਬਾਤ ਕਰਦੇ ਆ ਵੀਰ ਜੀ, ਗੁਰੂ ਦੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿੱਥੋਂ ਆਉਂਦੇ ਹੋ, ਕਿੰਨੀ ਕਿਲੋਮੀਟਰ ਦਾ ਸਫ਼ਰ ਤੈਅ ਕਰਦੇ ਹੋ?
ਇਹ ਜੀ ਅਸੀਂ ਹੁਸ਼ਿਆਰਪੁਰ ਪੁਰ ਹੀਰਾਂ ਤੋਂ ਗੁਰੂ ਰਾਮਦਾਸ ਲੰਗਰ ਸੇਵਾ ਰਸੋਈ ਘਰ ਤੋਂ ਆਉਂਦੇ ਹਾਂ ਜੀ। ਇੱਕ ਸੌ ਚਾਲੀ ਕਿਲੋਮੀਟਰ ਦੇ ਕਰੀਬ ਅਸੀਂ ਸਫ਼ਰ ਤੈਅ ਕਰਕੇ ਆਉਂਦੇ ਹਾਂ ਜੀ।
ਰੋਜ਼ਾਨਾ?
ਰੋਜ਼ਾਨਾ ਡੇਲੀ ਜੀ।
ਯਾਨੀ ਕਿ ਦੋ ਸੌ ਅੱਸੀ ਕਿਲੋਮੀਟਰ ਸਫ਼ਰ ਪੈ ਗਿਆ।
ਹਾਂਜੀ, ਇੰਨਾ ਪੈ ਜਾਂਦਾ ਜੀ।
ਕਿੰਨਾ ਕੁ ਲੰਗਰ ਗੁਰੂ ਦੀ ਕਿਰਪਾ ਨਾਲ ਤਿਆਰ ਕਰਕੇ ਲਿਆਉਂਦੇ ਹੋ?
ਵਾਹਿਗੁਰੂ ਜੀ, ਸਾਡਾ ਬੇਅੰਤ ਲੰਗਰ ਆਉਂਦਾ ਆ। ਅਸੀਂ ਸੰਗਤ ਦੇ ਹਿਸਾਬ ਨਾਲ ਨੇ, ਭਾਵੇਂ ਸਾਡੇ ਕੋਲ ਦੋ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਬੰਦਾ ਆ ਜੇ, ਅਸੀਂ ਉਸ ਹਿਸਾਬ ਦੇ ਨਾਲ ਲੰਗਰ ਲੈ ਕੇ ਆਉਂਦੇ ਜੀ।
ਲੰਗਰ ਸਾਰਾ ਵਰਤਾ ਕੇ ਫਿਰ ਜਾਂਦੇ ਹੋ?
ਹਾਂਜੀ, ਲੰਗਰ ਸਾਰਾ ਵਰਤਾ ਕੇ ਫਿਰ ਜਾਂਦੇ ਜੀ।
ਕਿੰਨੀ ਕੁ ਜਿਹੜੀ ਤੁਹਾਡੀ ਸੰਸਥਾ ਹੈ, ਉਹ ਕਿੰਨੇ ਕੁ ਹਸਪਤਾਲਾਂ ਦੇ ਵਿੱਚ ਲੰਗਰ ਪਹੁੰਚਾਉਂਦੀ ਹੈ?
ਜੀ, ਜਿਹੜੀ ਸਾਡੀ ਸੰਸਥਾ ਗੁਰੂ ਰਾਮਦਾਸ ਲੰਗਰ ਸੇਵਾ ਜੀ ਸੰਸਥਾ ਹੈਗੀ ਆ, ਇਹ ਸਾਰੇ ਪੰਜਾਬ ਦੇ ਤੁਸੀਂ ਜਿੰਨੇ ਵੀ ਸਿਵਲ ਹਸਪੀਟਲ ਹੈ, ਸਾਰਿਆਂ ਨੂੰ ਇਹ ਸੇਵਾ ਨਿਭਾ ਰਹੀ ਹੈ ਜੀ। ਇਹ ਤੋਂ ਇਲਾਵਾ ਹੋਰ ਵੀ ਜਿਸ ਤਰ੍ਹਾਂ ਸੰਸਥਾ ਕੋਈ ਹੈਗੀਆਂ, ਉਹਨਾਂ ਨੂੰ ਵੀ ਲੰਗਰ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ। ਤੇ ਇਹ ਇਸ ਤਰ੍ਹਾਂ ਮਤਲਬ ਕਿ ਰੇ- ਜਿੱਦਾਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਇਹਨਾਂ ਤੇ ਵੀ ਸਿਵਲ ਹਸਪੀਟਲਾਂ ਤੋਂ ਇਹਨਾਂ ਤੇ ਵੀ ਸਾਡੀਆਂ ਇੱਦਾਂ ਮੋਬਾਈਲ ਗੱਡੀਆਂ ਜਾਂਦੀਆਂ, ਉੱਥੇ ਲ- ਨਿਰੰਤਰ ਲੰਗਰ ਛਕਾਉਂਦੀਆਂ ਜੀ ਸੰਗਤਾਂ ਨੂੰ।
ਕਿੰਨੇ ਸਮੇਂ ਤੋਂ ਸੇਵਾਵਾਂ ਚੱਲ ਰਹੀਆਂ?
ਜੀ, ਮੈਂ ਜੀ ਇਸ ਸੰਸਥਾ ਦੇ ਨਾਲ ਕੋਈ ਪੰਜ ਸਾਲ ਹੋ ਗਏ ਆ ਜੁੜੇ ਨੂੰ। ਮੇਰੇ ਤੋਂ ਪਹਿਲਾਂ ਸੰਸਥਾ ਚੱਲ ਰਹੀ ਸੀ ਤੇ ਮੈਂ ਇੱਦਾਂ ਸੇਵਾ ਕਰ ਮੈਨੂੰ ਸੇਵਾ ਨਿਭਾਉਂਦੇ ਨੂੰ ਪੰਜ ਸਾਲ ਹੋ ਗਏ ਆ ਜੀ।
ਤੁਸੀਂ ਨਿਸ਼ੁਲਕ ਮੁਫਤ ਵਿੱਚ ਸੇਵਾ ਕਰ ਰਹੇ ਹੋ ਜਾਂ ਤੁਹਾਨੂੰ ਕੋਈ ਤਨਖਾਹ ਵਗੈਰਾ ਸੰਸਥਾ ਦਿੰਦੀ ਹੈ?
ਜੀ, ਸਾਡਾ ਜੀ ਸੰਸਥਾ ਸਾਡਾ ਧਿਆਨ ਰੱਖਦੀ, ਬਹੁਤ ਜ਼ਿਆਦਾ ਧਿਆਨ ਰੱਖਦੀ ਹੈ ਜੀ। ਸਾਡੀ ਹਰ ਇੱਕ ਸੇਵਾ, ਸਾਡੀ ਵੀ ਲੋੜ ਇਹ ਪੂਰੀ ਕਰਦੀ ਹੈ ਜੀ। ਜਿਸ ਤਰ੍ਹਾਂ ਤੁਸੀਂ ਸਮਝ ਲਓ ਕਿ ਅੱਜ ਬੱਚਿਆਂ ਦੀ ਪੜ੍ਹਾਈ ਵੀ ਸਾਡੀ ਇਹ ਸੰਸਥਾ ਵੱਲੋਂ ਹੀ ਆ, ਰੋਟੀ ਪਾਣੀ ਵੀ ਸਾਡੇ ਇਹਨਾਂ ਵੱਲੋਂ ਹੀ ਆ, ਜਿਹੜੀ ਜਾਂ ਮੰਨ ਲਓ ਕਿ ਜਿਸ ਤਰ੍ਹਾਂ ਆਪਣਾ ਰੋਜ਼ਮੱਰਾ ਦੀ ਜ਼ਿੰਦਗੀ ਜੋ ਵੀ ਆ, ਇਹਨਾਂ ਵੱਲੋਂ ਹੀ ਆ ਜੀ।
ਸੰਸਥਾ ਹੀ ਦੇ ਰਹੀ ਤੁਹਾਨੂੰ?
ਸੰਸਥਾ ਹੀ ਨਿਭਾ ਰਹੀ ਹੈ ਜੀ।
ਕੀ ਸੁਨੇਹਾ ਦੇਣਾ ਚਾਹੋਗੇ, ਜਿਸ ਤਰ੍ਹਾਂ ਹਸਪਤਾਲਾਂ ਦੇ ਵਿੱਚ ਅਕਸਰ ਹੀ ਲੁੱਟ ਮੱਚਦੀ ਆ ਮਰੀਜ਼ ਦੀ, ਪਰ ਤੁਸੀਂ ਇੱਕ ਸੇਵਾ ਕਰਦੇ ਹੋ ਹਸਪਤਾਲ ਦੇ ਵਿੱਚ ਆ ਕੇ ਲੋਕਾਂ ਨੂੰ ਮੁਫਤ ਵਿੱਚ ਲੰਗਰ ਦੇ ਰਹੇ ਹੋ, ਤੁਹਾਡੀ ਸੰਸਥਾ ਕੀ ਮੈਸੇਜ ਕੀ ਹੈ ਸਮਾਜ ਨੂੰ ਦੇਣਾ ਚਾਹੋਗੇ?
ਵੇਖੋ ਜੀ, ਹੁਣ ਇੱਕ ਮੈਂ ਇਸ ਬਾਰੇ ਹਰ ਕੋਈ ਝਿਜਕਦਾ ਬੋਲਣ ਵਾਸਤੇ, ਠੀਕ ਹੈ ਜੀ, ਪਰ ਸਾਡੇ ਗੱਲ ਕਿਹਦੀ ਇੱਕ ਸੰਸਥਾ ਵੱਲੋਂ ਆਏ, ਸਾਡੇ ਵੱਲੋਂ ਚੋਰ ਵੀ ਆਵੇ ਅਸੀਂ ਉਹਨੂੰ ਵੀ ਸਾ- ਹੱਥ ਹੀ ਜੋੜਨੀ ਆ। ਸਾਡੀ ਵੱਲੋਂ ਸਾਧ ਵੀ ਹੋਵੇ ਅਸੀਂ ਉਹਨੂੰ ਵੀ ਹੱਥ ਹੀ ਜੋੜਨੇ ਆ।
ਲੰਗਰ ਹੀ ਛਕਾਉਣਾ।
ਤੇ ਅਸੀਂ ਲੰਗਰ ਹੀ ਛਕਾਉਣਾ। ਸਾਡੀ ਵੱਲੋਂ ਸਾਨੂੰ ਸਾਡੇ ਵਾਸਤੇ ਸਾਰੇ ਬਾਬੇ ਨਾਨਕ ਨੇ ਜਿੱਦਾਂ ਕਿਹਾ ਸੀ ਉਸ ਤਰ੍ਹਾਂ ਇੱਕ ਹੀ ਆ ਜੀ ਸਾਡੇ ਵਾਸਤੇ। ਸਾਡੇ ਵਾਸਤੇ ਜੋ ਵੀ ਆਵੇ ਸਾਡੀ ਇਹੋ ਹੀ ਹੁੰਦੀ ਆ ਕਿ ਕੋਈ ਭੁੱਖੇ ਖਾਲੀ ਪੇਟ ਨਾ ਰਵੇ, ਕੋਈ ਭੁੱਖਾ ਨਾ ਰਵੇ। ਜੋ ਸਾਨੂੰ ਸੰਸਥਾ ਦੇ ਓਨਰ ਹੈਗੇ ਆ, ਉਹ ਜੇ ਭਾਈ ਅ, ਅ, ਮਤਲਬ ਕਿ ਅਮਰੀਕਨ ਨੇ ਆ ਜੀ, ਭਾਈ ਮਨਜੀਤ ਸਿੰਘ ਜੀ, ਉਹਨਾਂ ਵੱਲੋਂ ਜੋ ਸਾਨੂੰ ਸਿੱਖਿਆ ਦਿੱਤੀ ਜਾਂਦੀ ਆ ਕਿ ਕੋਈ ਜੋ ਵੀ ਆਵੇ ਸਾਡੇ ਵਾਸਤੇ ਇੱਕ ਹੀ ਆ। ਬਜ਼ੁਰਗ ਆਵੇ ਉਹਨਾਂ ਦੇ ਪੈਰਾਂ ਤੱਕ ਹੱਥ ਲਾਓ, ਜੇ ਕੋਈ ਅਪਾਹਿਜ ਆ ਉਹਨੂੰ ਜ- ਦੂਰ ਬੈਠਾ ਉਹਨੂੰ ਉੱਤਰ ਕੇ ਗੱਡੀ ਤੋਂ ਆਪ ਪ੍ਰਸ਼ਾਦਾ ਫੜਾ ਕੇ ਆਓ ਤੇ ਮਤਲਬ ਕੋਈ ਦੁਖੀ ਨਾ ਜਾਵੇ। ਤੇ ਜਿਸ ਤਰ੍ਹਾਂ ਮੰਨ ਲਓ ਕਿ ਪ੍ਰਸ਼ਾਦਾ ਜੇ ਘਟਦਾ ਤੇ ਸਾਡਾ ਪਿੱਛੇ ਵੀ ਗੱਡੀ ਸਾਡੇ ਕੋਲ ਪ੍ਰਬੰਧ ਹੈਗਾ ਕਿ ਸਾਨੂੰ ਮੰਨ ਲਓ ਕਿ ਇਨਸਾਨ ਨੂੰ ਪਤਾ ਲੱਗ ਹੀ ਜਾਂਦਾ ਕਿ ਇੰਨਾ ਪ੍ਰਸ਼ਾਦਾ, ਇੰਨਾ ਟਾਈਮ ਅਜੇ ਮੇਰਾ ਪਿਆ, ਪਿੱਛੇ ਹੋਰ ਵੀ ਗੱਡੀ ਉਸੇ ਵੇਲੇ ਆ ਜਾਂਦੀ ਆ ਜੀ।
ਮਤਲਬ
ਇੰਨੀ ਦੂਰ ਤੋਂ ਵੀ ਦੁਬਾਰਾ ਗੱਡੀ ਵੀ ਆ ਜਾਂਦੀ ਹੈ।
ਜੇ ਪ੍ਰਸ਼ਾਦਾ ਦੀ ਕਮੀ ਲੱਗੇ ਤਾਂ ਅਗਲੀ ਗੱਡੀ ਤਿਆਰ ਹੁੰਦੀ ਹੈ?
ਕੰਮ ਤਿਆਰ ਹੁੰਦੀ ਜੀ ਉੱਥੇ ਬਿਲਕੁਲ। ਗੱਡੀਆਂ ਮੰਨ ਲਓ ਅਹ, ਸਾਡੀ ਸੰਸਥਾ ਦੇ ਵਿੱਚ ਪੰਜ ਸੱਤ ਸਪੇਅਰ ਲੱਗੀਆਂ, ਕਿਸੇ ਤੇ ਵੀ ਫੋਨ ਆਉਂਦਾ ਹੀ ਰਹਿੰਦਾ, ਉਸ ਟਾਈਮ ਉਸੇ ਵੇਲੇ ਗੱਡੀ ਦੂਸਰੀ ਜਗ੍ਹਾ ਉੱਥੋਂ ਖਾਣਾ ਪਹੁੰਚਾਉਣ ਜਾਂਦੀ ਆ ਜੀ। ਤੇ ਇਸ ਤਰ੍ਹਾਂ ਸਾਡੀ ਇਹੋ ਸੰਸ- ਕੋਸ਼ਿਸ਼ ਆ ਕਿ ਕੋਈ ਖਾਲੀ ਪੇਟ ਨਾ ਰਵੇ, ਜੋ ਵੀ ਆਵੇ ਮਹਾਰਾਜ ਤੇ ਰੱਜ ਕੇ ਜਾਵੇ, ਵਾਹਿਗੁਰੂ ਹੀ ਬੋਲੇ ਜੀ।
ਕਿੰਨੀਆਂ ਗੱਡੀਆਂ ਹੁਣ ਤੱਕ ਪੰਜਾਬ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਤੁਹਾਡੀ ਸੰਸਥਾ?
ਜੀ, ਸਾਡੇ ਜਿਹੜੇ ਇਹ ਦੋ ਰਸੋਈ ਘਰ ਆ, ਇੱਕ ਹੈਗਾ ਆ ਹੁਸ਼ਿਆਰਪੁਰ ਪੋਰੀਰਾ, ਦੂਜਾ ਹੈਗਾ ਜੀ ਮੁਕਤਸਰ ਮੁਦੀਰ। ਤੇ ਇੱਥੇ ਦੇ ਮੈਂ ਤੇ ਇੱਥੇ ਪੰਜ ਸਾਲ ਤੋਂ ਸੇਵਾ ਨਿਭਾ ਰਿਹਾ। ਇੱਥੇ ਚਾਲੀ ਬਤਾਲੀ ਦੇ ਕਰੀਬ ਗੱਡੀਆਂ ਨਿਕਲਦੀਆਂ ਆ ਜੋ ਕਿ ਸ਼ਹਿਰਾਂ ਨੂੰ ਖਾਣਾ ਲੈ ਕੇ ਨਿਕਲਦੀਆਂ ਡੇਲੀ। ਤੇ ਇਹ ਤੋਂ ਇਲਾਵਾ ਜਿਹੜੀਆਂ ਉੱਥੇ ਆ, ਉੱਥੇ ਵੀ ਕੋਈ ਪੰਜੀ ਤੀਹ ਦੇ ਕਰੀਬ ਗੱਡੀਆਂ ਨਿਕਲਦੀਆਂ ਜੀ।
ਤੇ ਹਾਂਜੀ, ਇਸ ਤਰ੍ਹਾਂ ਹੈਗਾ ਕਿ ਡੇਲੀ ਇੱਕ ਸ਼- ਇੱਕ ਹਸਪੀਟਲ ਨੂੰ ਇੱਕ ਗੱਡੀ ਨਹੀਂ ਆ। ਜਿਸ ਤਰ੍ਹਾਂ ਤੋਂ ਆਏ ਇਹ ਸੇਵਾ ਤਰਨ ਤਾਰਨ ਸਾਹਿਬ ਨਿਭਾ ਰਹੇ ਆ, ਜਿਸ ਤਰ੍ਹਾਂ ਇਹ ਵੇਖੋ ਜੀ, ਇਹ ਲੁਧਿਆਣਾ ਹੋ ਗਿਆ, ਉੱਥੇ ਤਿੰਨ ਗੱਡੀਆਂ ਜਾਂਦੀਆਂ ਇੱਕੋ ਸ਼ਹਿਰ ਦੇ ਵਿੱਚ, ਡੀਐਮਸੀ, ਸਿਵਲ, ਬੱਸ ਸਟੈਂਡ। ਇਸ ਤਰ੍ਹਾਂ ਜੀ ਅੰਮ੍ਰਿਤਸਰ ਲਾ ਲਓ, ਉੱਥੇ ਵੀ ਤਿੰਨ ਗੱਡੀਆਂ ਜਾਂਦੀਆਂ, ਗੁਰੂ ਨਾਨਕ ਦੇਵ ਹਸਪੀਟਲ ਤੇ ਦੂਸਰਾ ਜੀ ਬੱਸ ਸਟੈਂਡ, ਰੇਲਵੇ ਸਟੇਸ਼ਨ। ਇਸ ਤਰ੍ਹਾਂ ਮੋਬਾਈਲ ਗੱਡੀਆਂ ਲੱਗੀਆਂ ਜੀ ਹਰ ਹਰ ਜਗ੍ਹਾ ਵੱਖਰੇ। ਤੇ ਉਹ ਜੀ ਇੱਕ ਇਹ ਮਤਲਬ ਇੱਕ ਤੋਂ ਵੱਧ ਵੀ ਗੱਡੀਆਂ ਸ਼ਹਿਰਾਂ ਦੇ ਵਿੱਚ ਸਾਨੂੰ ਸਾਡੇ ਜੋ ਸੰਸਥਾ ਵਾਲੇ ਭੇਜਦੇ ਆ ਜੀ, ਉਹ ਪ੍ਰਸ਼ਾਦੇ ਦੇ ਹਿਸਾਬ ਨਾਲ, ਮਤਲਬ ਕਿ ਸੇਵਾ ਇੱਥੇ ਪ੍ਰਸ਼ਾਦਾ ਇੰਨਾ ਲੱਗਦਾ, ਉਹ ਬਹੁਤ ਚੰਗੀ ਤਰ੍ਹਾਂ ਸੇਵਾ ਨਿਭਾ ਰਹੇ ਆ ਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ। ਅ, ਬਿਲਕੁਲ ਜੀ, ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਾਂਗੇ ਵੀ ਜਿਸ ਤਰ੍ਹਾਂ ਕਿਤੇ ਵੀ ਤੁਸੀਂ ਲੰਗਰ ਦੀ ਗੱਡੀ ਵੇਖੋ ਤਾਂ ਜੋ ਉੱਥੇ ਅਕਸਰ ਹੀ ਇੱਕ ਬਾਕਸ ਪਿਆ ਹੁੰਦਾ ਹੈ ਦਸਵੰਧ, ਦਸਵੰਧ ਦਾ ਬਾਕਸ ਤੁਸੀਂ ਵੇਖ ਸਕਦੇ ਹੋ। ਇੱਥੇ ਦਸਵੰਧ ਜ਼ਰੂਰ ਪਾਇਆ ਕਰੋ, ਕਿਉਂਕਿ ਤੁਹਾਡੀ ਨੇਕ ਕਮਾਈ ਇੱਕ ਨੇਕ ਕੰਮੇ ਲੱਗ ਰਹੀ ਹੈ। ਕੈਮਰਾਮੈਨ ਦੇ ਨਾਲ ਵਿਸ਼ਾਲ, ਤਰਨਤਾਰਨ।